ਸਰ ਕੀ ਮਾਮਲਾ ਸਰਾਇ ਕੀ ਗੱਲ ਹੈ ਕੀਤੀ ਹੈ ਮਾਜੋਗ ਡੀਆਈਜੀ ਸਾਹਿਬ ਬਟਿੰਡਾ ਰਹੇ ਬਟਿੰਡਾ ਮੈਡਮ ਅਮਨੀਤ ਕੌਂਡਲ ਜੀਆਈਪੀਐਸ ਐਸਐਸਪੀ ਬਟਿੰਡਾ ਜਿਹਦੇ ਦਿਸ਼ਾਗਰ ਦੇ ਸ਼ਾਹ ਤੇ ਜਿਹੜੀ ਮਾੜਿਆਂ ਸਰਾ ਦੇ ਖਿਲਾਫ ਚਲਾਈ ਜਾ ਰਹੀ ਮਹੀਨੇ ਦੇ ਤਹਿਤ ਕੱਲ ਇੱਕ ਜਿਹੜਾ 26 ਸਤਪਾਦਸ਼ੀ ਨੂੰ ਇੱਕ ਮੁਕੱਦਮਾ ਦਰਜ ਕੀਤਾ ਜਿਹਦੇ ਵਿੱਚ ਤਲਵੰਡੀ ਵਾਸੀ ਇੱਕ ਵਪਾਰੀ ਨੇ ਪੁਲਿਸ ਪਾਸ ਆ ਕੇ ਕੰਪਲੇਂਟ ਦਰਜ ਕਰਾਈ ਕਿ ਉਸ ਨੂੰ ਜਿਹੜਾ ਇੱਕ 25 ਤਰੀਕ ਨੂੰ 7 ਰਾਤ 9 ਵਜੇ ਇੱਕ ਫੋਨ ਆਇਆ 11 ਨੰਬਰ ਤੋਂ ਇਹ ਜਿਨ੍ਹਾਂ ਨੇ ਉਹਨੂੰ ਉਤਪਕੀਆਂ ਦੇ ਕੇ ਉਹਦੇ ਪਾਸੋਂ 2 ਲੱਖ ਰੁਪਏ ਦੀ ਤੇ 1 ਲੱਖ ਰੁਪਏ ਦੀ ਜਿਹੜੀ ਹੈਗੀਆਂ ਮੰਗ ਕੀਤੀ ਇਹ ਉਸ ਤੇ ਕਾਰਵਾਈ ਕਰਦੇ ਹੋਏ ਜਿਹੜਾ 3 ਮੰਨਾਂ ਤੇ ਮੁਕਦਮਾ ਦਰਜ ਕੀਤਾ ਗਿਆ ਉਹਦੇ ਬਿਆਨਾਂ ਤੇ ਇਹਦੇ ਵਿੱਚ ਨਦੀਰ ਖਾਨ, सलीम ਖਾਨ ਤੇ ਇੰਦਰਜੀਤ ਇਹ ਤੇ ਨੌਪਲ ਵੰਡੀ ਦੇ ਰਹਿਣ ਵਾਲੇ ਐ ਤੇ ਇਹਨਾਂ ਨੂੰ ਤੇ ਦੋ ਦੋ ਸ਼ੀਆਂ ਨੂੰ ਜਿਹੜਾ ਪੁਲਿਸ ਵੱਲੋਂ ਔਖੇ ਚ ਤਲਾ ਤਲ ਵੰਡੀ ਵੱਲੋਂ ਆਪਣੀ ਟੀਮ ਦੇ ਨਾਲ ਜਿਹੜਾ ਰੈਸ਼ ਕਰ ਲਿਆ ਸਰ ਇਹ ਤੋਂ ਕੋਈ ਪ੍ਰਾਮੀਕਿਤੀ ਕੀ ਕਹਿੰਦੀ ਦੀ ਇਹਨਾਂ ਤੋਂ ਤੇ ਅਸਲਾ ਬ੍ਰੰਮ ਕੀਤਾ ਗਿਆ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਤੇ ਹਾਲੇ ਇਹਦੇ ਤੇ ਜਿਹੜੀ ਆ ਅਸੀਂ ਤਫਤੀਸ਼ ਕਰਦੇ ਆ ਤੇ ਉਹ ਚੱਲਦੀ ਹੈ ਉਹਨਾਂ ਦੇ ਕੁਝ ਖਿੱਚ ਆ ਗਿਆ ਤੇ ਉਹ ਅੱਗੇ ਦੱਸਾਂ ਨਹੀਂ ਪਰ ਇਹਨਾਂ ਦਾ ਕੋਈ ਕਿਸੇ ਗਿਆਨ ਨਾਲ ਵੀ ਲਿੰਕ ਹੈਗਾ ਕਿ ਕਿਸ ਗਿਆਨ ਨਾਲ ਲਿੰਕ ਹੋਵੇ ਜੈਸਾ ਦੀ ਗੱਲ ਸਾਹਮਣੇ ਆਈ ਹੈਗੀ ਜਾਂ ਇਉਂ ਹੀ ਮੋਢਲੀ ਤ੍ਰਿਸ਼ਾਲੇ ਦੇਰੀਆ ਉਹਦੇ ਵਿੱਚ ਸਾਡੇ ਸਭ ਤੋਂ ਫਰਸਟ ਪ੍ਰੋਜੈਕਟ ਸੀ ਕਿ ਅਸੀਂ ਇਹਨਾਂ ਨੂੰ ਮੜਿਆ ਜਿਹੜਾ ਉਹ ਗੜਾ ਪਹਿਲਾ ਫੈਲਦੇ ਜ਼ਾਰ ਤੇ ਖੜੀਏ ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਡਰ ਭੈ ਦੀ ਭਾਵਨਾ ਪੈਦਾ ਹੁੰਦੀ ਹੈ ਉਹ ਜਿਹੜੀ ਦੂਰ ਹੋ ਸਕੇ ਤੇ ਉਸ ਤੋਂ ਬਾਅਦ ਜਿਹੜਾ ਨੈਕਸਟ ਜਿਵੇਂ ਵੀ ਹੋਵੇ ਰਿ ਲਾਈਕ ਜੋ ਵੀ ਸਥਾਪਿਤ ਹੋਣਗੇ ਜਾਂ ਸਾਹਮਣੇ ਆਣਗੇ ਉਹ ਤੁਹਾਨੂੰ ਦੱਸਾਂ ਸਰ ਲਗਾਤਾਰ ਕੌਫੀ ਦੇ ਮਾਮਲੇ ਤੇ ਲੋਕੀ ਸਭ ਜਾ ਰਹੇ ਨੇ ਪਿਛਲੇ ਸਮੇਂ ਦੇ ਵੀ ਕੀ ਮਾਮਲੇ ਦਰਜ ਕੀਤੇ ਨੇ ਕੋਲ ਨੇ ਬੰਦੇ ਵੀ ਪੜੇ ਗਏ ਨੇ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਵਪਾਰੀਆਂ ਜਿਹੜਾ ਸਾਹਿਬ ਦੇਖਣ ਨੂੰ ਮਿਲ ਜਾਏਗਾ ਕੀ ਅਪੀਲ ਕਰਨੀ ਜਾਊਂਗੀ ਲੋਕਾਂ ਨੂੰ ਤਾਂ ਕਿ ਉਹ ਉਹਨਾਂ ਦਾ ਤਾਂ ਜੋ ਮਲਾਲ ਬਣਿਆ ਰਹੇ ਦੇਖੋ ਮੇਰੇ ਕੋਲ ਜਿਹੜਾ ਹੈ ਇੱਕ ਮਤਲਬ ਪਹਿਲਾ ਆਇਆ ਸੀਗਾ ਧਿਆਨ ਉਹਦੇ ਤੇ ਵੀ ਐਫ ਆਈ ਆਰ ਰਜਿਸਟਰ ਕਰਤੀ ਸੀ ਅਸੀਂ ਤੇ ਇੱਕ ਜਿਹੜਾ ਹੈਗਾ ਦੂਸਰਾ ਮਸਲਾ ਮੇਰੇ ਧਿਆਨ ਚ ਆਇਆ ਜਿਹੜਾ ਅਸੀਂ ਜਿਹਦੇ ਤੇ ਕਾਰਵਾਈ ਕਰਦੇ ਹੋਏ ਜਿਹੜੀ ਤਰ੍ਹਾਂ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਤੇ ਦੋਸ਼ੀਆਂ ਜਿਹੜਾ ਪੜਿਆ ਉਹ ਪਹਿਲੀ ਜਿਹੜੀ ਗੱਲ ਸੀਗੀ ਉਹਦੇ ਤੇ ਵੀ ਅਸੀਂ ਦੋਸ਼ੀਆਂ ਜਿਹੜਾ ਪੜਿਆ ਅੱਜਕੱਲ ਤੇ SSP ਸਾਡੀਆਂ 60 ਤੱਕ ਰਹਿਤਾਂ ਹੈਗੀਆਂ ਵੀ ਇਹਦੇ ਚ ਰੈਕਸ਼ਨਿਜ਼ਮ ਦੇ ਵਿੱਚ ਜਾਂ ਪ੍ਰੋਟੀ ਐਕਸਟਰੈਕਸ਼ਨ ਕਰਨਾ ਜੀ ਆਉਂਦੀਆਂ ਇਹਦੇ ਤੇ ਸਭ ਤੋਂ ਸਤਿਕਾਰਯੋਗ ਜਿਹੜੀ ਹੈ ਪਹਿਲ ਦੇ ਆਧਾਰ ਤੇ ਕੀਤੀ ਜਾਂਦੀ ਹੈ ਉਸੀਆਂ ਨੂੰ ਫੜਕੀ ਇਮੀਡੀਏਟਲੀ ਜਿਹੜਾ ਹਾਲਾਤ ਦੇ ਵਿੱਚ ਲੋਕਾਂ ਨੂੰ ਇਸ ਤਰ੍ਹਾਂ ਦੀ ਬੀਨ ਕਰਦੇ ਨੇ ਲੋਕਾਂ ਨੂੰ ਇਹ ਵੀ ਦੱਸਦਾ ਕਿ ਜੇ ਕੋਈ ਵੀ ਤੁਹਾਡੇ ਕੋਲ ਕੋਈ ਐਹੋ ਜਿਹੀ ਕਾਲ ਆਉਂਦੀ ਹੈ ਤਾਂ ਉਹ ਤੁਰੰਤ ਜਿਹੜਾ ਪੁਲਿਸ ਨੂੰ ਸੂਚਨਾ ਦਿਓ ਤੇ ਡਰਨ ਦੀ ਬਿਲਕੁਲ ਲੋੜ ਨਹੀਂ ਪੈਸੇ ਦੇਣ ਦੀ ਲੋੜ ਨਹੀਂ ਤੇ ਪ੍ਰੋਟਿਵੀ ਕੋਈ ਡਰ ਭੈ ਦੀ ਭਾਵਨਾ ਪੈਦਾ ਕਰਦੀ ਲੋੜ ਨਹੀਂ ਪੁਲਿਸ ਤੁਹਾਡੇ ਨਾਲ ਹੈ ਐਸਐਸਪੀ ਸਾਹਿਬ ਤੁਹਾਡੇ ਨਾਲ ਹੈ ਤੇ ਕੁਝ ਅਫਸਰ ਤੁਹਾਡੇ ਨਾਲ ਹੈ